ਦੰਡੇ ਵਾਲਾ ਬੈਠਾ ਧਰਨੇ ਤੇ ਸਾਡੇ ਜਥੇਬੰਦਗਾਂ ਜਿਹੜੀਆਂ ਦੂਜੀਆਂ ਉਹ ਉਹਦੀ سپورਟ ਨਹੀਂ ਕਰ ਰਹੀਆਂ ਚਾਹੇ ਤਾਂ ਸਾਨੂੰ ਇਸ ਗੱਲ ਦਾ ਜਵਾਬ ਦੇਣ ਵੀ ਉਹਦੇ ਚ ਆ ਨਕਸ਼ਾ ਪਈ ਅਸੀਂ ਤਾਂ ਨਹੀਂ ਜਾਂਦੇ ਸਾਡੇ ਮਨ ਨੂੰ ਸੰਤੁਸ਼ਟੀ ਹੋ ਜਾਏ ਮੈਨੂੰ ਬਹੁਤ ਲੋਕਾਂ ਨੇ ਪੁੱਛਿਆ ਵੀ ਯਾਰ ਆਪਾਂ ਕਿਉਂ ਨਹੀਂ ਜਾਂਦੇ ਹਾਲਾਂਕਿ ਮੈਂ ਬੀਕੇ ਜੀ ਦਿਕਾਉਂਦਾ ਵਾ ਇੱਕ ਮੈਂਬਰਾਂ ਪਿੰਡ ਤੌਰ ਤੇ ਸਾਡੇ ਦੋ ਜਥੇਬੰਦਗਾਂ ਪਿੰਡ ਦੀ ਗੱਲ ਕਰੂੰਗਾ ਬਾਹਰ ਦੀ ਨਹੀਂ ਇਹ ਦੋ ਜਥੇਬੰਦਗਾਂ ਬਣ ਗਏ ਟਿਕਾਉਂਦਾ ਤਈ ਇੱਕ ਨੂੰ ਦਾ ਪਿਛਲੀ ਵਾਲੀ ਕਣਕ ਵੇਲੇ ਫੰਡ ਇਕੱਠਾ ਕਰਕੇ ਤਾਂ 300 ਰੁਪਿਆ ਕਿੱਲੇ ਦਾ ਸਾਰੇ ਪਿੰਡ ਨੇ ਖੁਸ਼ ਹੋ ਕੇ ਪੈਸੇ ਦਿੱਤੇ ਹੁਣ ਫੇਰ ਦੁਨੀਆਂ ਤੁਰਪੀਆਂ ਦੁਨਾਂ ਨੂੰ ਹੁਣ ਫੇਰ ਫੰਡ ਦਿੱਤਾ ਕਿਸੇ ਨੇ ਨਹੀਂ ਕਿਹਾ ਵੀ ਮੈਂ ਫਲਾਨੀ ਨੂੰ ਦੇਤਾ ਜਾਂ ਤੇ ਹੁਣ ਕਿਹਨੂੰ ਦੇਤਾ ਹਾਲਾਂਕਿ ਇੱਕ हट ਗਏ ਉਹਨਾਂ ਨੇ ਪਾਰ ਇਕੱਠਾ ਕਰਾਈ ਕਿ ਇਹ ਜਲ ਰਹਿਣ ਦਿਓ ਇਸ ਗੱਲ ਦੇ ਵੀ ਨਹੀਂ ਜਾਂਦੇ ਜਿੱਦਾਂ ਡੱਲੇ ਵਾਲ ਮਰ ਗਿਆ ਉੱਥੇ ਬੈਠਾ ਉਸ ਦਿਨ ਤੁਸੀਂ ਸਾਰੇ ਪੰਜਾਬ ਨੂੰ ਚੱਕ ਲੈਣਾ ਸਿਰ ਤੇ ਫੇਰ ਸੋਨੂੰ ਪਿੰਡਾਂ ਦੇ ਵਿੱਚ ਲੋਕਾਂ ਨੇ ਫੰਡ ਦਾ ਕੀ ਸੋਨੂੰ ਬੜ ਨਹੀਂ ਦੇਣਾ ਨਾ ਲੀਡਰਾਂ ਨੂੰ ਤੁਹਾਡਾ ਹੱਕ ਮੰਗਦਾ ਜੇ ਤਾਂ ਉਹਦੀ ਸਪੋਰਟ ਕਰੋ ਨਹੀਂ ਉਹਦੀ ਸਪੋਰਟ ਕਰਨੀ ਤੁਸੀਂ ਅੱਡ ਕੋਈ ਆਪਦਾ ਸਿਸਟਮ ਤਿਆਰ ਕਰੋ ਅਸੀਂ ਦੱਸੋ ਵੀ ਅਸੀਂ ਵੀ ਲੜਦੇ ਹਾਂ ਭਾਈ ਆ ਵੀ ਸਾਥੂ ਸਸਰੀਗਾਲ ਮਾਨ ਦੇ ਵਿੱਚ ਇੱਕ ਦੋ ਸਵਾਲ ਸੀ ਦੋ ਗੱਲਾਂ ਕਰਨੀਆਂ ਇੱਕ ਤਾਂ ਜਿਹੜਾ ਫਤੇਗੜ ਸਾਹਿਬ ਨੂੰ ਲੋਕ ਜਾ ਰਹੇ ਨੇ ਪਿੰਡਾਂ ਦੇ ਵਿੱਚੋਂ ਲੰਗਰ ਇਕੱਠਾ ਕਰਕੇ ਲਿਆ ਕੇ ਉਹਨਾਂ ਨੂੰ ਬੇਨਤੀ ਕਰਨੀ ਆ ਇੱਕ ਜਿਹੜਾ ਡੱਲੇ ਵਾਲ ਸਾਹਿਬ ਬੈਠੇ ਆ ਬਾਰਡਰ ਤੇ ਉਹਨਾਂ ਪ੍ਰਤੀ ਪਹਿਲਾਂ ਡੱਲੇ ਵਾਲ ਸਾਹਿਬ ਬੈਠੇ ਆ ਬਾਰਡਰ ਤੇ ਉਹਨਾਂ ਪ੍ਰਤੀ ਗੱਲ ਕਰਦੇ ਆ ਮੇਰਾ ਪਿੰਡ ਆ ਜਿਹੜਾ ਫੂਲੇ ਵਾਲਾ ਤਹਿਸੀਲ ਫੂਲ ਜ਼ਿਲ੍ਹਾ ਬਹਿੰਡਾ ਜਿਹੜੀਆਂ ਸਾਡੇ ਏਰੀਏ ਸਾਡੇ ਬਲਾਕ ਫੂਲ ਦੇ ਵਿੱਚ ਜਥੇਬੰਦੀ ਆ ਉਹ ਟਿਕਾਉਂਦਾ ਜਥੇਬੰਦੀ ਆ ਜਾਰੇ ਬਰਕਰੋ ਦੇ ਆ ਸਾਡੇ ਲੀਡਰ ਵੀ ਜਾਰੇ ਉਹਦੀ ਆ ਮੇਰੀ ਬੇਨਤੀ ਇਹ ਆ ਯਾਰਾ ਵੀ ਜਦੋਂ ਅਸੀਂ ਦਿੱਲੀ ਕੋਲ ਲੜਿਆ ਸੀ ਸਾਰੀਆਂ ਜਥੇਬੰਦੀਆਂ ਨੇ ਮਜ਼ਦੂਰ ਕਿਸਾਨ ਵਿੱਚੇ Hindu ਭਰਾ ਸਾਡੇ ਨਾਲ ਸੀ ਉੱਥੋਂ ਸਰਕਾਰ ਸਾਡੇ ਨਾਲ ਵਾਅਦਾ ਕਰਕੇ ਮੁੱਕਰ ਗਈ ਜਿਹੜੇ ਸਾਡੇ ਨਾਲ ਵਾਅਦੇ ਸੀਗੇ ਉਹ ਮੁੱਕਰ ਗਈ ਡੱਲੇ ਆ ਹੁਣ ਉਹਨਾਂ ਦੀ ਖਾਤਰ ਪੈ ਗਿਆ ਧਰਨੇ ਤੇ ਦੂਜੀਆਂ ਜਥੇਬੰਦੀਆਂ ਸਾਰੀਆਂ ਕੰਮ ਕਰਨੀ ਨਹੀਂ ਸੁੱਤੀਆਂ ਪਈਆਂ ਜਰੋਂ ਪਿੰਡਾਂ 'ਚ ਤੋਂ ਨਾ ਨਹੀਂ ਵਿਗਦਾ ਸੀ ਪਿੰਡਾਂ ਦੇ ਆੜਤਗੇ ਸੀ ਪਿੰਡਾਂ ਦੇ ਜ਼ਿਮੀਦਾਰ ਸੀ ਉੱਥੇ ਜਾ ਕੇ ਸੀ ਰੌਲੇ ਪਵਾਏ ਵੱਧ ਤੋਂ ਵੱਧ ਜਿ세 ਬੰਦਗਾਂ ਨੇ ਕਿਹਾ ਬਈ ਕਾਟ ਨਹੀਂ ਦੇਣੀ ਝੋਨਾ ਭਰਦਾ ਪਰ ਉਹ ਨਹੀਂ ਭਰਦਾ ਨਾ ਪਰੇ ਹਰੇਕ ਦਾ ਹੱਲ ਕੋਈ ਨਹੀਂ ਸੀ ਉਹ ਕਾਟ ਦੇਣੀ ਪੈਣੀ ਸੀ ਝੋਨਾ ਦਾ ਹੀ ਲਾਇਆ ਭਾਦੋਂ 'ਚ ਮੱਕੀ ਵਾਲੇ 'ਚ ਝੋਨਾ ਲਾਇਆ 26 ਝੋਨਾ ਜਮਾ ਮਾੜਾ ਨਹੀਂ 26 ਝੋਨਾ ਜਿਹੜਾ ਟਾਈਮ ਤੇ ਲੱਗਿਆ ਸੀ ਪੂਸੇ ਝੋਨੇ ਨਾਲੋਂ ਝਾੜ ਵੱਧ ਸੀ ਉਹਦਾ ਮੌਚਰ ਘਟ ਆਇਆ ਆਮ ਬਿਕੇ ਆ ਜਿਹੜਾ ਲੱਗਾ ਸੀ ਭਾਦੋਂ ਚ ਮੱਕੀ ਵੱਢ ਕੇ ਬਾਈ ਉਹਦਾ ਮੌਇਸਚਰ ਜਾਦੇ ਸੀਗਾ ਝਾੜੂ ਉਹਦਾ ਵੀ ਵੱਧ ਸੀ ਤੇ ਜਦੋਂ ਬਾਈ ਮੌਇਸਚਰ ਜਾ ਰਹੇ ਸੀ ਸਾਈਲਰਾਂ ਵਾਲਿਆਂ ਨੂੰ ਘਾਟਾ ਪੈਂਦਾ ਚਾਹੇ ਦਾ ਗਵਰਨਮੈਂਟ ਨਾਲ ਨਾਲ ਇਹ ਗੱਲ ਕਰਦੀ ਵੀ 2600 ਨਾ ਸੀ ਗਵਰਨਮੈਂਟ ਨੂੰ ਤਾਂ 60 ਕਿਲੋ ਚੋਣ ਲੈਂਦੀ ਐ ਸਾਈਲਰਾਂ ਵਾਲਿਆਂ ਤੋਂ ਕੱਢੇ ਵੀ ਉਹਨਾਂ ਤੋਂ ਬਾਈ 60 ਕਿਲੋ ਲੈਣ ਲੱਗ ਜਾਂਦੀ ਜਿਹੇ ਜੀ ਉਹਨਾਂ ਦੀ ਘਾਟ ਵਾਦ ਸੀ ਪੂਰੀ ਹੋ ਜਾਂਦੀ ਹੁਣ ਆਪਾਂ ਆਉਣਿਆਂ ਗੱਲ ਤੇ ਡੱਲੇ ਵਾਲ ਦੀ ਤੇ ਡੱਲੇ ਵਾਲ ਬੈਠਾ ਧਰਨੇ ਤੇ ਸਾਡੇ ਜਥੇ ਬੰਦਗਾਂ ਜਿਹੜੀਆਂ ਦੂਜੀਆਂ ਉਹ ਉਹਦੇ سپورਟ ਨਹੀਂ ਕਰ ਰਹੀਆਂ ਚਾਹੇ ਤਾਂ ਸਾਨੂੰ ਇਸ ਗੱਲ ਦਾ ਜਵਾਬ ਦੇਣ ਵੀ ਉਹਦੇ ਚ ਆ ਨਕਸ਼ਾ ਪਈ ਅਸੀਂ ਤਾਂ ਨਹੀਂ ਜਾਂਦੇ ਸਾਡੇ ਮਨ ਨੂੰ ਸੰਤੁਸ਼ਟੀ ਹੋ ਜਾਏ ਮੈਨੂੰ ਬਹੁਤ ਲੋਕਾਂ ਨੇ ਪੁੱਛਿਆ ਵੀ ਯਾਰ ਆਪਾਂ ਕਿਉਂ ਨਹੀਂ ਜਾਂਦੇ ਹਾਲਾਂਕਿ ਮੈਂ ਬੀਕੇ ਜੀ ਦਿਕਾਉਂਦਾ ਵਾ ਇੱਕ ਮੈਂਬਰਾਂ ਪਿੰਡ ਤੌਰ ਤੇ ਸਾਡੇ ਦੋ ਜੱਥੇ ਬੰਦਗਾਂ ਨਾਲ ਪਿੰਡ ਦੀ ਗੱਲ ਕਰੂੰਗਾ ਬਾਹਰ ਦੀ ਨਹੀਂ ਇਹ ਦੋ ਜੱਥੇ ਬੰਦਗਾਂ ਬਣ ਗਏ ਟਿਕਾਉਂਦਾ ਤਈ ਇੱਕ ਨੂੰ ਤਾਂ ਪਿਛਲੀ ਵਾਰੀ ਕਣਕ ਵੇਲੇ ਫੰਡ ਇਕੱਠਾ ਕਰਕੇ ਤਾਂ 300 ਰੁਪਇਆ ਕਿੱਲੇ ਦਾ ਸਾਰੇ ਪਿੰਡ ਨੇ ਖੁਸ਼ ਹੋ ਕੇ ਪੈਸੇ ਦਿੱਤੇ ਹੁਣ ਫੇਰ ਦੁੰਨੇ ਤੁਰਪੀਆਂ ਦੁੰਨਾ ਨੂੰ ਹੁਣ ਫੇਰ ਫੰਡ ਦਿੱਤਾ ਕਿਸੇ ਨੇ ਨਹੀਂ ਕਿਹਾ ਵੀ ਮੈਂ ਫਲਾਣੀ ਨੂੰ ਦੇਤਾ ਰਹੇ ਤੇ ਓਹ ਕਿਹਨੇ ਦੇਤਾ ਹਾਲਾਂਕਿ ਇੱਕ ਹਟ ਗਏ ਉਹਨਾਂ ਨੇ ਪਰ ਇਕੱਠਾ ਕਰਾਈ ਕਿ ਜਲ ਰਹਿਣ ਦਿਓ ਇਸ ਗੱਲ ਦੇ ਵੀ ਨਹੀਂ ਜਾਂਦੇ ਜਿੱਦਾਂ ਡੱਲੇ ਵਾਲ ਮਰ ਗਿਆ ਉੱਥੇ ਬੈਠਾ ਉਸ ਦਿਨ ਤੁਸੀਂ ਸਾਰੇ ਪੰਜਾਬ ਨੂੰ ਚੱਕ ਲੈਣਾ ਸਿਰ ਤੇ ਫੇਰ ਸੋਨੂ ਪਿੰਡਾਂ ਦੇ ਵਿੱਚ ਲੋਕਾਂ ਨੇ ਫੰਡ ਦਾ ਕੀ ਸੋਨੂ ਬੜ ਨਹੀਂ ਦੇਣਾ ਨਾ ਲੀਡਰਾਂ ਨੂੰ ਤੁਹਾਡਾ ਹੱਕ ਮੰਗਦਾ ਜੇਹੇ ਤਾਂ ਉਹਦੀ ਸਪੋਰਟ ਕਰੋ ਨਹੀਂ ਉਹਦੀ ਸਪੋਰਟ ਕਰਨੀ ਤੁਸੀਂ ਅੱਡ ਕੋਈ ਆਪਦਾ ਸਿਸਟਮ ਤਿਆਰ ਕਰੋ ਅਸੀਂ ਦੱਸੋ ਵੀ ਅਸੀਂ ਵੀ ਲੜਦੇ ਹਾਂ ਭਾਈ ਸਾਡਾ ਹਾਲ ਲੱਗ ਚੱਲੀ ਜਾਂਦਾ ਬਾਦਲਾ ਢੱਲੇਵਾ ਤੂੰ ਇਸ ਗੱਲ ਦੀ ਅਲਰਜੀ ਮੰਨਦੇ ਵੀ ਉਹ ਸਿੱਖ ਲੀਡਰ ਇਕ ਹਾਲਾਂਕਿ ਉਹਨੇ ਕੋਈ ਉੱਥੇ ਕਿਸੇ ਨੂੰ ਅੰਮਰ ਦ ਸੰਚਾਰ ਨਹੀਂ ਕਰਾਇਆ ਕਿਸੇ ਨੂੰ ਇਹ ਨਹੀਂ ਕਿਹਾ ਵੀ ਤੁਸੀਂ ਸਿੱਖੀ ਮਨਾਓ ਸਿਰਫ ਉਹਦਾ ਸਰੂਪ ਸਿੱਖੀ ਚ ਅੱਦੇ ਦਾ ਉਹ ਤੋਂ ਇਸ ਗੱਲ ਦੀ ਅਲਰਜੀ ਤੇ ਆ ਵੀ ਆਪਾਂ ਸਪੋਰਟ ਨਹੀਂ ਕਰਨੀ ਦੂਜੀ ਗੱਲ ਜੇ ਉਹ ਚ ਨੁਕਸ ਲੱਖ ਹੋਣਗੇ ਭਾਈ ਪੰਜਾਬ ਖਾਤਰ ਅੱਜ ਉਹ ਲੜਦਾ ਸਾਡਾ ਜਾਣਦਾ ਫਰਜ਼ ਬਣਦਾ ਸਾਡੇ ਪਿੰਡ ਦੇ ਵਿੱਚੋਂ ਮੈਂ ਤਾਂ ਜਾਊਂਗਾ ਸਾਡੇ ਪਿੰਡ ਦੇ ਵਿੱਚੋਂ ਜਿਹੜੇ ਕਿਸੇ ਨੇ ਹੋਰ ਜਾਣਾ ਮੇਰੇ ਨਾਲ ਸੰਪਰਕ ਕਰ ਲੈ ਤੀਜੀ ਗੱਲ ਜਥੇਬੰਦਗਾਂ ਨੂੰ ਇਹ ਦੱਸਣੀ ਚਾਹਣਾ ਜਿੱਥੇ ਤਾਂ 4 ਰੁਪਈਆ ਦੀ ਗੱਲ ਹੁੰਦੀ ਆ ਕੋਈ ਕਿਸੇ ਦੇ ਮੁੱਕਰ ਗਿਆ ਉੱਥੇ ਤਾਂ ਅਸੀਂ ਬੇਚੜ ਜਾਨੇ ਜਾ ਕੇ ਜਿੱਥੇ ਸਰਕਾਰ ਨਾਲ ਪੰਗਾ ਲੈਣ ਦਾ ਟਾਈਮ ਆ ਉੱਥੇ ਤੁਸੀਂ ਕੁੰਬ ਕਰਨੀ ਨੀਂਦ ਸੁੱਤੀ ਪਈਓ ਹੁਣ ਤੁਸੀਂ ਜਾਂਦੇ ਨਹੀਂ ਕਿਸੇ ਪਾਸੇ ਪਿੰਡਾਂ ਦੇ ਵਿੱਚ ਸਾਈਲਰਾਂ ਵਾਲਿਆਂ ਨਾਲ ਆੜਤਿਆਂ ਨਾਲ ਹੋਰ ਚੀਜ਼ਾਂ ਨਾਲ ਸੰਗਬਸਾਉਣ ਨੂੰ ਬਿਹਾਰ ਗਿਓ ਲੋਕਾਂ ਦੇ ਤੇ ਇੱਕ ਵਾਰ ਫਟੇਗੜ ਸਾਹਿਬ ਵਾਲਿਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਦੇਖੋ ਪਿੰਡਾਂ ਦੇ ਵਿੱਚੋਂ ਲੰਗਰ ਵਾਸਤੇ ਰਸਤੇ ਇਕੱਠੀਆਂ ਕਰ ਦਿਓ ਸਾਨੂੰ ਕੋਈ ਜਵਾਬ ਨਹੀਂ ਦਿੰਦਾ ਪਰ ਜੇ ਸਾਡੀ ਕਿਸਾਨੀ ਨਾ ਬਚੀ ਸੋ ਨੂੰ ਇਹ ਕਿਸੇ ਨੇ ਕੁਛ ਦਾਨ ਕਰਨ ਨੂੰ ਕੀ ਜੁਆਵ ਦੇ ਖਾਣ ਨੂੰ ਨਾ ਕੁਛ ਜਾਂ ਦਾਨ ਕੋਈ ਕੀ ਕਰੂ ਤੁਸੀਂ ਫਤੇਗੜ ਸਾਹਿਬ ਜਾਣਦੇ ਹੋ ਵਧੀਆ ਗੱਲ ਆ ਇਹ ਵਰੀ ਜਾਣਦੇ ਹੋ ਗਾਣੂ ਵੀ ਜਾਇਆ ਕਰਾਂਗੇ ਪਰ ਏਕਦੀ ਫਤੇਗੜ ਸਾਹਿਬ ਦੇ ਨਾਲ ਨਾਲ ਅਸੀਂ ਉੱਥੇ ਬਾਰਡਰ ਤੇ ਵੀ ਜਾਈਏ ਉੱਥੇ ਲੰਗਰ ਦੀ ਵੱਦ ਲੋੜ ਆ ਫਤੇਗੜ ਸਾਹਿਬ ਨਾਲੋਂ ਫਤੇਗੜ ਸਾਹਿਬ ਬਹੁਤ ਲੰਗਰ ਜਾਂਦਾ ਉਹਦੇ ਜੋ 20% ਅਸੀਂ ਇਧਰ ਨੂੰ ਵੀ ਜਾਈਏ ਇਹ ਮੇਰੀ ਹੱਥ ਵੰਨ ਕੇ ਬੇਨਤੀ ਆ ਇਹਨੂੰ ਧਰਮ ਦਾ ਮੁੱਦਾ ਨਾ ਬਣਾ ਰਹੋ ਵੀ ਇਹ ਫਤੇਗੜ ਸਾਹਿਬ ਦੇ ਵਿਰੋਧੀ ਆ ਹਾਲਾਂਕਿ ਗੁਰੂ ਸਾਹਿਬ ਜਬਰ ਦੇ ਖਿਲਾਫ ਲੜੇ ਸੀ ਵੀ ਜਿਹੜਾ ਜ਼ਬਰ ਕਰਦਾ ਉਹਦੇ ਸੀ ਉਲਟ ਚੱਲਣਾ ਤੇ ਸਰਕਾਰ ਵੀ ਸਾਡੇ ਨਾਲ ਜ਼ਬਰ ਕਰ ਰਹੀ ਆ ਸਾਨੂੰ ਉੱਥੇ ਜਾਣਾ ਚਾਹੀਦਾ ਤੇ ਪਿੰਡਾਂ ਦੇ ਵਿੱਚੋਂ ਆਪ ਮਾਰੇ ਲੋਕਾਂ ਨੂੰ ਉੱਠ ਕੇ ਡੱਲਿਆਲ ਸਾਹਿਬ ਦੇ ਧਰਨੇ ਨੂੰ ਡੱਲਿਆਲ ਸਾਹਿਬ ਦਾ ਧਰਨਾ ਨਹੀਂ ਮੰਨਣਾ ਚਾਹੀਦਾ ਇਹ ਸਾਡੇ ਪੰਜਾਬ ਦਾ ਧਰਨਾ ਹੈ ਇਹ ਜਥੇਬੰਦਗਾਂ ਇਹ ਲੀਡਰ ਇਹ ਸਾਰੇ ਆਪੋ ਆਪਣਾ ਏਰੀਆ ਤਿਆਰ ਕਰਦੇ ਆ ਵੀ ਇਹ ਮੇਰੇ ਬੰਦੇ ਆ ਇਹ ਮੇਰੇ ਬੰਦੇ ਆ ਸਾਡੇ ਵਾਸਤੇ ਉਹ ਲੀਡਰ ਆ ਜਿਹੜਾ ਪੰਜਾਬ ਖਾਤਰ ਲੜਦਾ ਸਾਨੂੰ ਚਾਹੇ ਮੈਂ ਬੀਕੇਯੂ ਦਿਖਾਉਂਦਾ ਦਾ ਵਰਕਰ ਆ ਪਰ ਮੈਂ ਜਥੇ ਡੱਲਿਆਲ ਨੂੰ ਅੱਜ ਲੀਡਰ ਮੰਨਦਾ ਪੰਜਾਬ ਦਾ ਤੇ ਉਹਦੀ ਖਾਤਰ ਜਾਣਾ ਚਾਹੀਦਾ ਸਾਰਿਆਂ ਨੂੰ ਅਪੀਲ ਆ ਵੀ ਜਾਓ ਤੇ ਦੂਜੀ ਜਥੇਬੰਦਗਾਨ ਨੂੰ ਮੈਂ ਫੇਰ ਬੇਨਤੀ ਕਰਦਾ ਚਾਹੀਦਾ ਜਵਾਬ ਦਿਓ ਵੀ ਇਹ ਹੀ ਜਾਂਦੇ ਕਿਉਂ ਨਹੀਂ ਸਾਰੇ ਲੀਡਰ ਮੂਰੇ ਆ ਹੁਣ ਪਿੰਡਾਂ ਦੇ ਵਿੱਚ ਵਰਕਿੰਗ ਕਰਮ ਜੇ ਫੇਸਬੁੱਕ ਰਾਹੀਂ ਜੋ ਵੀ ਪਲੇਟਫਾਰਮ ਚਾਹੇ ਉਹ ਬੰਦੇ ਦੀ ਸਪੋਰਟ ਕਰਨ ਜੇ ਤੇ ਉਹ ਮਰ ਗਿਆ ਯਾਰ ਫੇਰ ਤੁਸੀਂ ਭੱਜੇ ਫਿਰਨਾ ਸਾਰਿਆਂ ਨੇ ਤੇ ਹਿੰਦੂ ਭਰਾਵਾਂ ਨੂੰ ਵੀ ਬੇਨਤੀ ਆ ਸੈਲਰਾਂ ਨੂੰ ਵੀ ਆਰਤੀਆਂ ਨੂੰ ਵੀ ਜਿੱਦਾਂ ਕਿਸਾਨੀ ਮਰ ਗਈ ਮਾਰ ਸਾਰਿਆਂ ਨੇ ਜਾਣਾ ਇਸ ਗੱਲ ਦਾ ਇਹ ਪੱਥਰ ਤੇ ਲੀਕ ਆ ਇੱਕ ਤੇ ਇਥੋਂ ਦਾ ਜਿਹੜਾ ਹੁਣ ਅਸਲੀ ਸਮਾਂ ਲੜਨ ਦਾ ਸਰਕਾਰ ਨਾਲ ਆ ਉਹਦਾ ਸਾਥ ਦੇਣਾ ਚਾਹੀਦਾ ਧੰਨਵਾਦ ਸਾਰਿਆਂ ਦਾ ਠੀਕ ਆ ਬਈ